ਕਹਿੰਦੇ ਹਨ, ਜੇਕਰ ਪੰਜਾਬੀ ਸੱਭਿਆਚਾਰ ਦੀ ਝਲਕ ਦੇਖਣੀ ਹੋਵੇ ਤਾਂ ਇਹ ਪੰਜਾਬ ਦੇ ਮੇਲਿਆਂ ਵਿੱਚ ਦੇਖੀ ਜਾ ਸਕਦੀ ਹੈ। ਪੰਜਾਬੀ ਵਿੱਚ ਤਾਂ ਇੱਕ ਬੜੀ ਕਹਾਵਤ ਹੈ, ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ। ਆਮ ਤੌਰ ਤੇ ਪੰਜਾਬ ਵਿੱਚ ਮੇਲੇ ਧਾਰਮਿਕ ਸਥਾਨਾਂ ਤੇ ਲੱਗਦੇ ਦੇਖੇ ਜਾਂਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇੱਕ ਐਸਾ ਵਿਲੱਖਣ ਮੇਲਾ ਵੀ ਲੱਗਦਾ ਹੈ ਜਿਹੜਾ ਉਹਨਾਂ ਬਾਬਿਆਂ ਦੀ ਯਾਦ ਵਿੱਚ ਲੱਗਦਾ ਹੈ ਜਿਨ੍ਹਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣਾ ਸਾਰਾ ਜੀਵਨ ਸੰਘਰਸ਼ ਦੇ ਲੇਖੇ ਲਾ ਦਿੱਤਾ? ਜੀ ਹਾਂ, ਮੈਂ ਗੱਲ ਕਰਦਾ ਹਾਂ ਜਲੰਧਰ ਸ਼ਹਿਰ ਵਿਖੇ ਸ਼ਹੀਦ ਭਗਤ ਸਿੰਘ ਯਾਦਗਾਰ ਹਾਲ ਵਿਖੇ ਅਕਤੂਬਰ ਦੇ ਆਖਰੀ ਦਿਨਾਂ ਵਿੱਚ ਮਨਾਏ ਜਾਂਦੇ ਗਦਰੀ ਬਾਬਿਆਂ ਦੇ ਮੇਲੇ ਦੀ। ਇਹ ਉਹ ਮੇਲਾ ਹੈ ਜਿਹੜਾ ਸਾਡੇ ਮਹਾਨ ਗਦਰੀ ਬਾਬਿਆਂ ਦੀ ਵਿਰਾਸਤ ਨੂੰ ਦੇਸ਼ ਭਗਤ ਯਾਦਗਾਰ ਹਾਲ ਵਿਖੇ ਸੰਭਾਲੀ ਬੈਠਾ ਹੈ। ਆਓ ਤੁਹਾਨੂੰ ਇਸ ਮੇਲੇ ਦੀ ਵਿਲੱਖਣਤਾ ਤੋਂ ਜਾਣੂ ਕਰਾਉਣ ਲਈ ਦੇਸ਼ ਭਗਤ ਯਾਦਗਾਰ ਹਾਲ ਲੈ ਚੱਲਦੇ ਹਾਂ, ਜਿਹੜਾ ਮੇਲਾ ਕੱਲ੍ਹ ਤੋਂ ਸ਼ੁਰੂ ਹੋ ਰਿਹਾ ਹੈ।
ਯਾਦਗਾਰ ਕੰਪਲੈਕਸ ਦਾ ਨਾਮ ਸ਼ਹੀਦ ਹਾਫਿਜ਼ ਅਬਦੁੱਲਾ ਨਗਰ ਰੱਖਿਆ ਤੇ ਇਹ ਮੇਲਾ ਬਕਾਇਦਾ ਤੌਰ ਤੇ ਇੱਕ ਨਵੰਬਰ ਦਿਨ ਤੇ ਸਾਰੀ ਰਾਤ ਚੱਲੇਗਾ। ਜਿਹਦੇ ਵਿੱਚ ਕਿ ਨਾਟਕਾਂ ਦੀਆਂ ਟੀਮਾਂ ਵੀ ਇੱਕ ਬਹੁਤ ਹੀ ਵਿਲੱਖਣ ਕਿਸਮ ਦੀਆਂ ਬਹੁਤ ਵਧੀਆ ਨਾਟਕ ਜਿਹੜੇ ਆ ਉਹ ਕੀਤੇ ਜਾ ਰਹੇ ਆ, ਤੇ ਸਾਡਾ ਇਸ ਨਾਟਕਾਂ ਵਾਲੀਆਂ ਟੀਮਾਂ ਦੇ ਉਸ ਪ੍ਰੋਗਰਾਮ ਦੇ ਪ੍ਰਬੰਧਕ ਜਿਹੜੇ ਉਹ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਜਿਹੜਾ ਸੱਭਿਆਚਾਰਕ ਵਿੰਗ ਬਣਿਆ, ਉਹਦੇ ਕਨਵੀਨਰ ਅਮੋਲਕ ਜੀ ਆ। ਮੇਰੀ ਬੇਨਤੀ ਆ ਕਿ ਉਹਨਾਂ ਨੂੰ ਇਹ ਜਿਹੜਾ ਟੀਮਾਂ ਬਾਰੇ ਜਾਣਕਾਰੀ ਦਿਓ।
ਗਦਰੀ ਬਾਬਿਆਂ ਦੇ ਚੌਂਤੀਵੇਂ ਮੇਲੇ ਦੇ ਵਿੱਚ ਨਾਟਕ ਮੰਡਲੀਆਂ ਦੇ ਤੌਰ ਦੇ ਉੱਤੇ ਦਿਨ ਵੇਲੇ ਇੱਕ ਨਾਟਕ ਹੋ ਗਿਆ ਪਹਿਲੀ ਨਵੰਬਰ ਨੂੰ ਲੋਕ ਕਲਾ ਮੰਚ ਮੰਡੀ ਮੁੱਲਾਂਪੁਰ ਵੱਲੋਂ ਹਰਕੇਸ਼ ਚੌਧਰੀ, ਜਿਹੜੇ ਧਰਤ ਵੰਗਾਰੇ ਧਰਤੀ ਨੂੰ। ਤੇ ਇਸੇ ਤਰ੍ਹਾਂ ਨਾਟਕਾਂ ਦੀ ਰਾਤ ਰਾਤ ਨੂੰ ਪੂਰੇ ਐਨ ਸਹੀ ਸੱਤ ਵਜੇ ਸ਼ੁਰੂ ਹੋਏਗੀ, ਸਾਢੇ ਛੇ ਵਜੇ ਦੇ ਕਰੀਬ ਕੁਝ ਗੀਤ ਹੋਣਗੇ। ਨਾਲ ਹੀ ਪ੍ਰਧਾਨ ਜੀ ਸਾਡੇ ਅਜਮੇਰ ਸਿੰਘ ਜੀ ਹੁਣੀ ਉਹ ਸੰਬੋਧਨ ਕਰਨਗੇ ਤੇ ਨਾਟਕਾਂ ਦੀ ਰਾਤ ਸ਼ੁਰੂ ਹੋਏਗੀ ਗਦਰੀ ਗੁਲਾਬ ਕੌਰ ਨੂੰ ਸਮਰਪਿਤ ਪ੍ਰੋਫੈਸਰ ਅਜਮੇਰ ਸਿੰਘ ਔਲਖ ਦੇ ਲਿਖੇ ਹੋਏ ਨਾਟਕ ਚਰਖਾ ਘੁੰਮਦਾ ਰੱਖ ਦਿੱਤੇ। ਤੇ ਦੂਸਰਾ ਨਾਟਕ ਹੋਏਗਾ ਸਾਂਦਲਬਾਜ਼ ਕੇਵਲ ਧਾਰੀਵਾਲ ਦਾ, ਦੂਰਦਰਸ਼ਨ ਦੇ ਸਾਬਕਾ ਡਾਇਰੈਕਟਰ ਹਰਜੀਤ ਜੀ ਹੋਰਾਂ ਦਾ ਉਹ ਨਾਟਕ ਲਿਖਿਆ ਹੋਇਆ। ਤੇ ਇਸੇ ਦਾ ਤੀਸਰਾ ਨਾਟਕ ਹੋਏਗਾ ਪ੍ਰੋਗਰੈਸਿਵ ਆਰਟਸ ਜਿਹੜੇ ਕਲਾਕਾਰ ਨੇ ਦਿੱਲੀ ਤੋਂ, ਦਿੱਲੀ ਯੂਨੀਵਰਸਿਟੀ ਤੋਂ ਆਏ ਹੋਏ, ਉਹ ਨਾਟਕ ਕਰਨਗੇ ਫਾਸ਼ੀਵਾਦ ਦੇ ਖਿਲਾਫ ਨਾਟਕ ਆ। ਚੌਥਾ ਨਾਟਕ ਹੋਏਗਾ ਤੂੰ ਅਗਲਾ ਵਰਕਾ ਫੋਲ ਡਾਕਟਰ ਸਾਹਿਬ ਸਿੰਘ ਵੱਲੋਂ। ਤੇ ਇਸੇ ਤਰ੍ਹਾਂ ਪੰਜਵਾਂ ਨਾਟਕ ਇਕਹੱਤਰ ਗੁਰਸ਼ਰਨ ਭਾਜੀ ਦਾ ਲਿਖਿਆ ਹੋਇਆ ਰਾਹਤ, ਹੜ੍ਹ ਮਾਰੇ ਲੋਕਾਂ ਦੇ ਨਾਲ ਕਿੱਦਾਂ ਮਜ਼ਾਕ ਕੀਤਾ ਜਾਂਦਾ ਉਹਦੇ 'ਤੇ ਨਾਟਕ ਹੋਏਗਾ। ਤੇ ਛੇਵਾਂ ਨਾਟਕ ਫਿਰ ਦਿੱਲੀ ਯੂਨੀਵਰਸਿਟੀ ਵਾਲੇ ਖੇਡਣਗੇ ਫਲਸਤੀਨ ਦੇ ਸੰਬੰਧ ਵਿੱਚ।
ਇਹਨਾਂ ਮਹਾਨ ਗਦਰੀਆਂ ਨੂੰ ਯਾਦ ਕਰਨਾ ਸਾਡੇ ਲਈ ਬਹੁਤ ਮਹੱਤਵਪੂਰਨ ਹੈ ਤੇ ਸਾਰੇ ਸਵਾਲ ਜਿੱਥੇ ਅਸੀਂ ਗਦਰੀ ਇਤਿਹਾਸ ਨੂੰ ਯਾਦ ਕਰਨਾ, ਉੱਥੇ ਜਿਹੜੀ ਮੌਜੂਦਾ ਸਥਿਤੀ ਆ ਉਹਨੂੰ ਵੀ ਅਸੀਂ ਲੋਕਾਂ ਦੇ ਸਾਹਮਣੇ ਪੇਸ਼ ਕਰਨਾ। ਇਸ ਮੇਲੇ ਦਾ ਇਹ ਮਹੱਤਵ ਹੈ ਕਿ ਇਹਨਾਂ ਸ਼ਹੀਦਾਂ ਦਾ ਇਹ ਜੀਵਨ ਕਿ ਉਹਨਾਂ ਨੇ ਆਪਣੇ ਅੰਤਮ ਸਾਹਾਂ ਤੱਕ ਉਸ ਸੰਘਰਸ਼ ਨੂੰ ਜਾਰੀ ਰੱਖਣ ਦਾ ਆਪਣਾ ਰੋਲ ਉਹ ਨਿਭਾਇਆ।
ਜਿਹੜੇ ਕਾਰਪੋਰੇਟ ਘਰਾਣੇ ਸਾਨੂੰ ਲੁੱਟ ਰਹੇ ਆ, ਸਾਮਰਾਜ ਸਾਰੀ ਦੁਨੀਆ ਨੂੰ ਲੁੱਟ ਰਿਹਾ ਔਰ ਸਾਰੀ ਦੁਨੀਆ ਦੇ ਕੋਨੇ-ਕੋਨੇ ਤੇ ਆਪਣਾ ਧੌਂਸ ਜਮਾਉਣੀ ਚਾਹੁੰਦਾ ਆ। ਆ ਕੱਲ੍ਹ ਦੀਆਂ ਖਬਰਾਂ ਆ ਵੀ ਵੈਨਜ਼ੂਏਲਾ ਉੱਤੇ ਬਿਨਾਂ ਕਿਸੇ ਕਾਰਨ ਤੋਂ ਚੜ੍ਹਾਈ ਕਰ ਦਿੱਤੀ ਗਈ ਹੈ। ਪਹਿਲਾਂ ਗਾਜ਼ਾ ਨੂੰ ਤਬਾਹ ਕੀਤਾ ਗਿਆ, ਫਲਸਤੀਨ ਦੇ ਸੱਤਰ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਔਰਤਾਂ ਨੂੰ, ਬੱਚਿਆਂ ਨੂੰ। ਤੇ ਹੁਣ ਉਹੀ ਸਾਮਰਾਜ ਇੱਦਾਂ ਫਿਰਦਾ ਜਿਵੇਂ ਹਲਕਿਆ ਕੁੱਤਾ ਫਿਰਦਾ ਆ, ਸਾਰੀ ਦੁਨੀਆ ਦੇ ਉੱਤੇ ਆਪਣਾ ਉਹ ਰੋਹਬ ਜਮਾਉਣਾ ਚਾਹੁੰਦਾ ਹੈ। ਇਸ ਲਈ ਸਾਡਾ ਗਦਰ ਪਾਰਟੀ ਦੇ ਗਦਰ ਬਾਬਿਆਂ ਦਾ ਮੇਲਾ ਮਨਾਉਣ ਦਾ ਵੱਡਾ ਅਰਥ ਇਹ ਹੈ ਕਿ ਜਿੱਦਾਂ ਦੀ ਆਵਾਜ਼ ਗਦਰ ਪਾਰਟੀ ਨੇ ਅਮਰੀਕਾ ਦੀ ਧਰਤੀ ਤੋਂ ਚੱਕੀ ਸੀ ਤੇ ਭਾਰਤ ਆ ਕੇ ਫਾਂਸੀਆਂ ਦੇ ਰੱਸੇ ਚੁੰਮੇ ਸਨ, ਅੱਜ ਅਸੀਂ ਆਵਾਜ਼ ਫੇਰ ਉਹ ਪੰਜਾਬ ਦੀ ਧਰਤੀ ਤੋਂ ਚੱਕਣਾ ਚਾਹੁੰਦੇ ਹਾਂ ਤਾਂ ਕਿ ਸੁਨੇਹਾ ਦੇਸ਼ ਦੇ ਲੋਕਾਂ ਕੋਲ ਜਾਵੇ। ਇਹ ਦੇਸ਼ ਦੇ ਲੋਕਾਂ ਦੀ ਏਕਤਾ, ਸਾਰੇ ਧਰਮਾਂ ਦਾ ਇਕੱਠੇ ਰਹਿਣਾ ਔਰ ਅਸਲੀ ਯੁੱਧ ਸਾਡਾ ਜਿਹੜਾ ਲੁਟੇਰੀਆਂ ਜਮਾਤਾਂ ਦੇ ਖਿਲਾਫ ਆ, ਉਹਨੂੰ ਤੇਜ਼ ਕਰਨਾ ਤਾਂ ਕਿ ਭਾਰਤ ਵਿੱਚ ਬਰਾਬਰਤਾ ਆ ਸਕੇ, ਸਾਂਝੀਵਾਲਤਾ ਆ ਸਕੇ। ਇਸ ਲਈ ਅਪੀਲ ਹੈ ਸਾਡੀ ਸਾਰੀ ਦੇਸ਼ ਭਗਤ ਕਮੇਟੀ ਵੱਲੋਂ ਕਿ ਸਾਰੇ ਪੰਜਾਬੀਓ ਤੇ ਭਾਰਤ ਦੇ ਲੋਕੋ ਇਹ ਸੁਨੇਹਾ ਲੈਣ ਵਾਸਤੇ ਇੱਥੇ ਪੁੱਜੋ ਔਰ ਇਹ ਸੁਨੇਹਾ ਫਿਰ ਭਾਰਤ ਦੇ ਕੋਨੇ-ਕੋਨੇ ਤੇ ਜਾਵੇ ਤਾਂ ਕਿ ਅਸੀਂ ਫਿਰ ਗਦਰ ਦੇ ਯੋਧਿਆਂ ਦਾ ਉਹ।
ਮੇਲੇ ਦੇ ਸਬੰਧ ਵਿੱਚ ਕੁਝ ਪਬਲੀਕੇਸ਼ਨ ਜਿਹੜੀਆਂ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਤਿਆਰ ਹੋਈਆਂ ਤੇ ਛਪ ਗਈਆਂ, ਉਹਨਾਂ 'ਚ ਜਿਹੜਾ ਹਰ ਸਾਲ ਸੋਵੀਨਰ ਛਪਦਾ ਉਹ ਵੀ ਤਿਆਰ ਹੋ ਗਿਆ। ਦੂਜੇ ਨੰਬਰ ਤੇ ਹੈ ਵਿਰਸਾ, ਜਿਹੜੇ ਨਵੀਆਂ ਖੋਜਾਂ ਦੇ ਆਧਾਰਿਤ ਜਿਹੜੀ ਹੈਗੀ ਆ ਹਿਸਟਰੀ ਸਬ ਕਮੇਟੀ ਵੱਲੋਂ ਤਿਆਰ ਕਰਕੇ ਵੱਖਰੇ ਵੱਖਰੇ ਆਰਟੀਕਲ ਨਵੀਂ ਰਿਸਰਚ ਦੇ, ਉਹ ਵੀ ਵਿਰਸਾ ਛਪ ਗਿਆ। ਇਹ ਤੋਂ ਇਲਾਵਾ ਇੱਕ ਬੀਬੀ ਗੁਲਾਬ ਕੌਰ ਤੋਂ ਮੈਂ ਦੋ ਨੰਬਰ ਤੇ ਕਹੂੰਗਾ, ਸਾਡੀ ਕ੍ਰਾਂਤੀਕਾਰੀ ਲਹਿਰ ਦੀ ਬੀਬੀ ਰਘਬੀਰ ਕੌਰ ਕਿਰਤੀ ਪਾਰਟੀ ਦੀ ਇੱਕ ਵੀਰਾਂਗਣਾ, ਉਹ ਉਹਦੀ ਕਿਤਾਬ, ਉਹਦੀ ਜੀਵਨ ਛਪ ਗਿਆ ਤੇ ਉਹ ਸਵੇਰੇ ਕੱਲ੍ਹ ਨੂੰ ਸਾਨੂੰ ਪ੍ਰਾਪਤ ਹੋ ਜਾਣਾ। ਉਸ ਵੀਰਾਂਗਣਾ ਦਾ ਜੀਵਨ ਪੜ੍ਹੂਗੇ ਤਾਂ ਸਾਨੂੰ ਪਤਾ ਲੱਗੂਗਾ ਇਤਿਹਾਸ ਵਿੱਚ ਇਹਨਾਂ ਔਰਤਾਂ ਦੀ ਜਿਹੜੀ ਪਾਰਟੀਸਪੇਸ਼ਨ ਆ ਕਿੰਨੀ ਹੋਈ, ਪਰ ਉਹ ਅਣਗੌਲਿਆ ਰਹਿ ਗਿਆ ਪੱਖ ਔਰਤਾਂ ਜਿਹੜੀਆਂ ਵੀਰਾਂਗਣਾ ਸੀ। ਸੋ ਉਹਦੇ ਨਾਲ ਹੋਰ ਔਰਤਾਂ ਜਿਨ੍ਹਾਂ ਨੇ ਆਜ਼ਾਦੀ ਦੀ ਲਹਿਰ ਵਿੱਚ ਸੰਘਰਸ਼ ਕੀਤਾ, ਉਸ ਨੂੰ ਚਾਰ ਵਾਰ ਜੇਲ੍ਹ ਯਾਤਰਾ ਕਰਨੀ ਪਈ ਕਿਰਤੀ ਮੂਵਮੈਂਟ ਦੀ। ਉਹ ਬਾਬਿਆਂ ਦੀ ਲਾਡਲੀ ਸੀ, ਉਹਨਾਂ ਨੇ ਉਹਨੂੰ ਪ੍ਰਮੋਟ ਕੀਤਾ, ਦੇਸ਼ ਭਗਤ ਪਰਿਵਾਰ ਸਹਾਇਕ ਕਮੇਟੀ ਲਈ ਫੰਡ ਇਕੱਠੇ ਕਰਨੇ, ਫਿਰ ਉਹ ਇਲੈਕਸ਼ਨ ਲੜਾਈ ਜਿਹੜੀ ਪਹਿਲੀ ਪੰਜਾਬ ਦੀ ਪ੍ਰੋਵਿੰਸ਼ੀਅਲ ਅਸੈਂਬਲੀ ਦੀ ਚੋਣ ਹੋਈ ਸੈਂਤੀ 'ਚ, ਉਹਦੇ ਵਿੱਚ ਬੀਬੀ ਰਘਬੀਰ ਕੌਰ ਪਹਿਲੀ ਕਿਰਤੀ ਮੂਵਮੈਂਟ ਦੀ ਔਰਤ ਸੀ ਜਿਹੜੀ ਅਸੈਂਬਲੀ ਦੇ ਵਿੱਚ ਗਈ ਔਰ ਅਸੈਂਬਲੀ ਵਿੱਚ ਜਾ ਕੇ ਉਹਨਾਂ ਆਪਣੇ ਦ੍ਰਿਸ਼ਟੀ ਕਲਾਸ ਐਂਗਲ ਤੋਂ ਜੋ ਵਰਕਿੰਗ ਕਲਾਸ, ਕਿਸਾਨੀ ਦੇ ਮੁੱਦੇ, ਉਹ ਸਾਰੇ ਕਿਸਾਨੀ ਦੇ ਮੁੱਦੇ, ਅੰਮ੍ਰਿਤਸਰ ਦਾ ਕਿਸਾਨ ਮੋਰਚਾ, ਲਾਹੌਰ ਦਾ ਕਿਸਾਨ ਮੋਰਚਾ, ਇਹ ਤੋਂ ਇਲਾਵਾ ਪੈਪਸੂ ਦੇ ਮੋਰਚੇ ਅਨੇਕਾਂ, ਜਿਨ੍ਹਾਂ ਦੀ ਅਗਵਾਈ ਉਸ ਬੀਬੀ ਨੇ ਕੀਤੀ ਔਰ ਉਹ ਅਗਵਾਈ ਕਰਦੀ ਉਹ ਜੇਲ੍ਹਾਂ 'ਚ ਵੀ ਗਈ। ਉਹਦਾ ਜੀਵਨ ਵੀ ਐਤਕੀ ਪਹਿਲੀ ਵਾਰ ਉਹ ਕਿਤਾਬ ਦੇਖਣ ਨੂੰ ਮਿਲੂਗੀ, ਉਹਦਾ ਜੀਵਨ ਪੜ੍ਹਨ ਨੂੰ ਮਿਲੂਗਾ।
ਤੇ ਕੀ ਕਹਿਣਾ ਤੁਹਾਡਾ?
ਤਿਆਰੀਆਂ ਬਹੁਤ ਅੱਛੀਆਂ ਹੋ ਰਹੀਆਂ। ਗਦਰੀ ਬਾਬਿਆਂ ਦਾ ਮੇਲਾ ਜਿਹੜਾ, ਗਦਰ ਪਾਰਟੀ ਦੇ ਹੀਰੋ ਜਿਹੜੇ ਗਏ ਆ, ਇਧਰੋਂ ਸਾਦੇ ਮੁਰਾਦੇ ਗਏ ਆ, ਉਹਨਾਂ ਨੇ ਜਾ ਕੇ ਉੱਥੋਂ ਦਾ ਸਿਸਟਮ ਦੇਖਿਆ, ਉਹਨਾਂ ਨੂੰ ਹੋਸ਼ ਆਈ ਕਿ ਅਸੀਂ ਵੀ ਆਪਣੇ ਦੇਸ਼ ਨੂੰ ਆਜ਼ਾਦ ਕਰਾਈਏ। ਜਦ ਉਹਨਾਂ ਨੂੰ ਅਪਮਾਨਿਤ ਕੀਤਾ ਗਿਆ, ਤੁਸੀਂ ਤੀਹ ਕਰੋੜ ਦੇ ਬੰਦੇ ਹੋ, ਤੁਹਾਡੇ ਦੇ ਪੰਜ ਕਰੋੜ ਬੰਦੇ ਰਾਜ ਕਰ ਰਹੇ ਆ, ਤੁਸੀਂ ਤਾਂ ਨਿਹੱਥੇ ਹੋ, ਤੁਸੀਂ ਤਾਂ ਭੇਡਾਂ ਹੋ, ਤੁਸੀਂ ਤਾਂ ਇੱਦਾਂ। ਉਹਨਾਂ ਨੇ ਅਪਮਾਨ ਸਹਿੰਦੇ ਹੋਏ ਬਗਾਵਤ ਕੀਤੀ। ਉਹਨਾਂ ਨੇ ਉਸੇ ਵੇਲੇ ਗਦਰ ਅਖਬਾਰ ਕੱਢਿਆ ਔਰ ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਨੂੰ ਜਦੋਂ ਬਾਹਰ ਉਹਨਾਂ ਨੂੰ ਡਿੱਗਿਆ ਨਹੀਂ, ਦਿਖਣ ਨਹੀਂ ਦਿੱਤਾ ਜਾ ਰਿਹਾ ਸੀ, ਦੇਸ਼ ਪੈਣ ਧੱਕੇ ਬਾਹਰ ਮਿਲੇ ਕੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ। ਇਸ ਕਰਕੇ ਉਹਨਾਂ ਨੇ ਗਦਰ ਅਖਬਾਰ ਕੱਢੀ, ਉਹਦੇ ਨਾਲ ਵੀਹ ਲੋਕਾਂ ਵਿੱਚ ਚਾਰ ਜ਼ਬਾਨਾਂ ਵਿੱਚ ਕੱਢ ਕੇ ਵੰਡੀ ਔਰ ਜਗ੍ਹਾ ਜਗ੍ਹਾ ਉਹਨਾਂ ਦੇ ਫਿਰ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ, ਲੋਕਾਂ ਨੂੰ ਚੌਕਸ ਹੋਣਾ ਸ਼ੁਰੂ ਹੋਇਆ। ਤਾਂ ਉਹਦੇ ਨਾਲ ਫਿਰ ਉਹ ਚਲੋ ਗਦਰ ਪਾਰਟੀ ਬੀੜਾ ਚੁੱਕਿਆ ਦੇਸ਼ ਆਜ਼ਾਦ ਕਰਾਉਣ ਦਾ, ਚਲੋ ਸ਼ੇਰੋ ਗਦਰ ਮਚਾਈਏ ਮੌਕਾ ਦੇਸ਼ ਖੁਜਾਵਣ ਦਾ। ਉਹ ਇੱਥੇ ਆਏ। ਅਸੀਂ ਉੱਨੀ ਸੌ ਬਾਨਵੇਂ ਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਅਸੀਂ ਗਦਰੀ ਬਾਬਿਆਂ ਦਾ ਮੇਲਾ ਸ਼ੁਰੂ ਕੀਤਾ। ਹੁਣ ਚੌਂਤੀਵਾਂ ਮੇਲਾ ਇਹ ਗਦਰੀ ਬਾਬਿਆਂ ਦਾ ਅਸੀਂ ਇਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇੱਥੇ ਜਿਹੜੀਆਂ ਸਰਕਾਰਾਂ ਹੁਣ ਸਾਡੇ ਪਾਬੰਦੀਆਂ ਲਾਉਂਦੀਆਂ ਲੇਖਕਾਂ ਤੇ, ਇਹਨਾਂ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰੋਗਰੈਸਿਵ ਰਾਈਟਰਾਂ ਤੇ ਪਹਿਲਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਉਹ ਸਾਰੇ ਮੈਂ ਅਸੀਂ ਬੁੱਧੀਜੀਵੀਆਂ ਨੂੰ ਜਿਹੜੇ ਰਿਹਾ ਕਰਨ ਦਾ ਇੱਥੋਂ ਮੰਗ ਕਰਦੇ ਹਾਂ। ਇਸ।